ਸਾਧ ਸੰਗਤ ਜੀ, ਨਾਦਰ ਸ਼ਾਹ ਨੇ ਜਦੋਂ ਭਾਰਤ ਤੇ ਹਮਲਾ ਕੀਤਾ, ਇੱਥੇ ਬਹੂ ਬੇਟੀਆਂ ਨੂੰ, ਇੱਥੋਂ ਦੇ ਮਾਲ ਖਜ਼ਾਨੇ ਨੂੰ ਲੁੱਟ ਕੇ ਲੈ ਕੇ ਜਦੋਂ ਜਾ ਰਿਹਾ ਸੀ, ਪੰਜਾਬ ਦੇ ਵਿੱਚੋਂ ਲੰਘਣ ਲੱਗਾ ਤੇ ਸਿੱਖਾਂ ਨੇ ਨਾਦਰ ਸ਼ਾਹ ਨੂੰ ਲੁੱਟ ਲਿਆ। ਲਾਹੌਰ ਪਹੁੰਚਿਆ ਕਿਸੇ ਤਰ੍ਹਾਂ, ਜ਼ਕਰੀਆ ਖਾਨ ਨੂੰ ਕਹਿੰਦਾ, ਪੂਰੇ ਭਾਰਤ ਦੇ ਵਿੱਚ ਮੇਰੇ ਸਾਹਮਣੇ ਕੋਈ ਨਹੀਂ ਖਲੋਤਾ, ਆਹ ਕਿਹੜੇ ਮੁੱਠੀ ਭਰ ਲੋਕ ਆਏ ਤੇ ਮੈਨੂੰ ਹੀ ਲੁੱਟ ਕੇ ਲੈ ਗਏ। ਤੇ ਸਾਧ ਸੰਗਤ, ਜ਼ਕਰੀਆ ਖਾਨ ਕਹਿਣ ਲੱਗਾ, ਇਹ ਗੁਰੂ ਕੇ ਸਿੱਖ ਨੇ। ਨਾਦਰ ਸ਼ਾਹ ਕਹਿੰਦਾ, ਦੱਸ ਮੈਨੂੰ ਇਹਨਾਂ ਦਾ ਟਿਕਾਣਾ ਕਿੱਥੇ ਹੈ, ਮੈਂ ਜਾ ਕੇ ਇਹਨਾਂ ਦਾ ਮਲੀਆ ਮੇਟ ਕਰ ਦਿਆਂ, ਖਤਮ ਕਰ ਦਿਆਂ ਇਹਨਾਂ ਨੂੰ। ਜ਼ਕਰੀਆ ਖਾਨ ਕਹਿਣ ਲੱਗਾ, ਇਹਨਾਂ ਦਾ ਟਿਕਾਣਾ ਕੋਈ ਨਹੀਂ, ਇਹ ਜੰਗਲਾਂ ਦੇ ਵਿੱਚ ਰਹਿੰਦੇ ਆ। ਕਹਿੰਦਾ, ਸੌਂਦੇ ਕਿੱਥੇ, ਇਹਨਾਂ ਦੇ ਘਰ ਕਿੱਥੇ ਆ? ਕਹਿੰਦਾ, ਸੌਂਦੇ ਘੋੜਿਆਂ ਦੀਆਂ ਕਾਠੀਆਂ ਤੇ, ਜੰਗਲਾਂ ਦੇ ਕੰਦ ਮੂਲ ਖਾ ਕੇ ਗੁਜ਼ਾਰਾ ਕਰ ਲੈਂਦੇ ਨੇ, ਇਹਨਾਂ ਦਾ ਥਾਂ ਟਿਕਾਣਾ ਕੋਈ ਨਹੀਂ ਹੈਗਾ। ਨਾਦਰ ਸ਼ਾਹ ਫਿਰ ਜਾਂਦਾ ਜਾਂਦਾ ਜ਼ਕਰੀਆ ਖਾਨ ਨੂੰ ਕਹਿੰਦਾ, ਜੇ ਇਹ ਗੱਲ ਹੈ, ਇਹਨਾਂ ਦੇ ਕੋਲ ਇੰਨੀ ਬਹਾਦਰੀ ਹੈ, ਮੇਰਾ ਮੁਕਾਬਲਾ ਇਹਨਾਂ ਨੇ ਕੀਤਾ, ਮੈਨੂੰ ਲੁੱਟ ਕੇ ਲੈ ਗਏ, ਫਿਰ ਤੂੰ ਆਪਣੇ ਤਖਤ ਦਾ ਧਿਆਨ ਰੱਖ, ਉਹ ਸਮਾਂ ਦੂਰ ਨਹੀਂ ਹੈ ਜਿੱਦਣ ਇਹ ਸਿੱਖ ਤੇਰੇ ਤਖਤ ਨੂੰ ਵੀ ਆ ਕੇ ਹੱਥ ਪਾਉਣਗੇ। ਹੁਣ ਨਾਦਰ ਸ਼ਾਹ ਤੇ ਗੱਲ ਕਹਿ ਕੇ ਚਲਾ ਗਿਆ, ਜ਼ਕਰੀਆ ਖਾਨ ਨੂੰ ਸੋਚਾਂ ਦੇ ਵਿੱਚ ਪਾ ਗਿਆ। ਜ਼ਕਰੀਆ ਖਾਨ ਨੇ 2000 ਸਿਪਾਹੀ ਦੇ ਕੇ ਕਾਜ਼ੀ ਅਬਦੁਲ ਰਹਿਮਾਨ ਨੂੰ ਅੰਮ੍ਰਿਤਸਰ ਦੀ ਧਰਤੀ ਵੱਲ ਭੇਜ ਦਿੱਤਾ। ਘੇਰਾ ਪਾ ਲਿਆ ਵੀ ਇੱਥੇ ਕੋਈ ਵੀ ਸਿੱਖ ਨਾ ਆਵੇ, ਇਸ਼ਨਾਨ ਨਾ ਆ ਕੇ ਕਰ ਸਕੇ। ਪਰ ਸਿੱਖਾਂ ਨੇ ਉਹਨਾਂ ਇਸ਼ਨਾਨ ਕਰਕੇ ਚਲੇ ਜਾਣਾ। ਬਾਬਾ ਬੋਤਾ ਸਿੰਘ, ਗਰਜਾ ਸਿੰਘ ਹੁਣਾਂ ਵਰਗੇ ਸੂਰਬੀਰ ਯੋਧਿਆਂ ਦਾ ਇਤਿਹਾਸ ਵੀ ਆਪਾਂ ਪੜ੍ਹਦੇ ਹਾਂ। ਸੋ ਸਾਧ ਸੰਗਤ, ਇਹਨਾਂ ਸਮਿਆਂ ਦੇ ਵਿੱਚ ਭਾਈ ਸੁੱਖਾ ਸਿੰਘ ਜੀ, ਇਹ 50 ਸਿੰਘਾਂ ਦਾ ਜਥਾ ਆਇਆ, ਸ੍ਰੀ ਅੰਮ੍ਰਿਤਸਰ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਇਹ ਗਏ। ਕਾਜੀ ਅਬਦੁਲ ਰਹਿਮਾਨ ਤੇ ਉਹਦਾ ਪੁੱਤ, ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਜਦੋਂ ਰਾਹ ਇਹਨਾਂ ਦਾ ਪਿੱਛਾ ਕੀਤਾ, ਅੱਗੇ ਜਾ ਕੇ ਮੁਕਾਬਲਾ ਹੋਇਆ, ਉਹਦੇ ਵਿੱਚ ਕਾਜੀ ਅਬਦੁਲ ਰਹਿਮਾਨ ਉਹਦਾ ਪੁੱਤ ਮਾਰੇ ਗਏ। ਤੇ ਜਦੋਂ ਇਹ ਸਭ ਕੁਝ ਹੋਇਆ ਨਾ, ਕਾਜੀ ਅਬਦੁਲ ਰਹਿਮਾਨ ਮਾਰਿਆ ਗਿਆ, ਜ਼ਕਰੀਆ ਖਾਨ ਨੇ ਗੁੱਸੇ ਦੇ ਵਿੱਚ ਆ ਕੇ, ਮੰਡਿਆਲੀ ਦਾ ਚੌਧਰੀ ਸੀ ਮੱਸਾ ਰੰਗੜ, ਮੱਸਾ ਰੰਗੜ ਇਹਨੂੰ ਤਾਂ ਕਰਕੇ ਨਾਂ ਤੇ ਇਹਦਾ ਕੋਈ ਹੋਰ ਸੀ, ਇਹ ਰੰਗੜ ਰਾਜਪੂਤ ਸੀ, ਮੁਸਲਮਾਨ ਬਣਿਆ ਸੀ, ਇਹਦਾ ਨਾਂ ਕੁਝ ਹੋਰ ਸੀ ਮੱਸਾ। ਇਹਦੇ ਚਿਹਰੇ ਦੇ ਉੱਪਰ ਇੱਕ ਮੱਸ ਸੀ, ਨਿਸ਼ਾਨ ਸੀ ਇੱਕ, ਰੰਗੜ ਇਹਦੀ ਜਾਤੀ ਸੀ, ਰੰਗੜ ਰਾਜਪੂਤ ਮੁਸਲਮਾਨ ਸੀ। ਇਹ ਮੰਡਿਆਲੀ ਦਾ ਚੌਧਰੀ ਸੀ। ਇਹਨੂੰ ਦਰਬਾਰ ਸਾਹਿਬ ਦਾ ਪ੍ਰਬੰਧ ਇਹਨੂੰ ਸਾਰਾ ਦੇ ਦਿੱਤਾ। ਇਹਨੇ ਆ ਕੇ ਰੱਜ ਕੇ ਬੇਪਤੀ ਕੀਤੀ। ਸੱਚਖੰਡ ਦੇ ਅੰਦਰੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਚੁਕਾ ਕੇ ਉੱਥੇ ਆਪਣਾ ਮੰਜਾ ਡਾਹ ਕੇ ਉੱਥੇ ਹੁੱਕਾ ਪੀਣਾ, ਸ਼ਰਾਬਾਂ ਪੀਣੀਆਂ, ਉੱਥੇ ਨਾਚ ਗਾਣਾ ਇਹਨੇ ਕੀਤਾ। ਦਰਬਾਰ ਸਾਹਿਬ ਦੇ ਵਿੱਚ ਰੱਜ ਕੇ ਇਹਨੇ ਕੁਕਰਮ ਕੀਤਾ, ਬੇਅਦਬੀ ਕੀਤੀ। ਤੇ ਇਸ ਸਭ ਕੁਝ ਦੀ ਖਬਰ ਇੱਕ ਗੁਰੂ ਕਾ ਸਿੱਖ ਭਾਈ ਬਲਾਕਾ ਸਿੰਘ ਉਹ ਲੈ ਕੇ ਸਾਧ ਸੰਗਤ ਰਾਜਸਥਾਨ ਦੀ ਧਰਤੀ ਤੇ ਬੀਕਾਨੇਰ ਦੇ ਜੰਗਲਾਂ ਵਿੱਚ ਪਹੁੰਚਿਆ, ਜਿੱਥੇ ਗੁਰੂ ਕੇ ਸਿੱਖ ਉਸ ਸਮੇਂ ਰਹਿੰਦੇ ਸਨ। ਉਹਨਾਂ ਦੇ ਕੋਲ ਜਦੋਂ ਪਹੁੰਚਿਆ, ਤੇ ਉੱਥੇ ਜਹੇਦਾਰ ਬੁੱਢਾ ਸਿੰਘ ਜਦੋਂ ਉਹਨਾਂ ਨੂੰ ਜਾ ਕੇ ਦੱਸਿਆ, ਉਹ ਸਿੱਖ ਕਹਿਣ ਲੱਗੇ, ਭਾਈ ਬਲਾਕਾ ਸਿਆਂ, ਤੂੰ ਕੁਝ ਕੀਤਾ ਕਿਉਂ ਨਹੀਂ? ਉਹ ਕਹਿੰਦਾ, ਕਰਨ ਨੂੰ ਮੈਂ ਕਰ ਦਿੰਦਾ, ਪਰ ਮੈਂ ਜਾਂਦਾ ਉੱਥੇ ਸ਼ਹੀਦ ਹੋ ਜਾਂਦਾ, ਤੁਹਾਡੇ ਤੱਕ ਖਬਰ ਕੌਣ ਪਹੁੰਚਾਉਂਦਾ? ਤੇ ਸਾਧ ਸੰਗਤ ਜਦੋਂ ਇਹ ਗੱਲਾਂ ਸੁਣੀਆਂ ਵੀ ਕੀ ਕੁਝ ਹੋ ਰਿਹਾ, ਉਸ ਸਮੇਂ ਦੋ ਗੁਰਸਿੱਖ ਪਿਆਰੇ ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ। ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਇਹਨਾਂ ਦਾ ਪਿੰਡ ਹੈ। ਭਾਈ ਮਹਿਤਾਬ ਸਿੰਘ ਜੀ ਦਾ ਪਿੰਡ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਮੀਰਾਂ ਕੋਟ, ਉਹ ਭਾਈ ਮਹਿਤਾਬ ਸਿੰਘ ਹੁਣਾਂ ਦਾ ਪਿੰਡ ਹੈ। ਇਹ ਦੋਵੇਂ ਗੁਰਸਿੱਖ ਪਿਆਰੇ ਤਿਆਰ ਹੋਏ, ਕਿਉਂਕਿ ਇਲਾਕਾ ਵੀ ਇਹਨਾਂ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਸੀ, ਸਾਰੇ ਇਲਾਕੇ ਦੇ ਚੰਗੀ ਤਰ੍ਹਾਂ ਵਾਕਫ ਸਨ। ਇਹ ਦੋਵੇਂ ਜਾਣੇ ਤਿਆਰ ਹੋਏ ਮੱਸੇ ਰੰਗੜ ਦਾ ਸੋਧਾ ਲਾਉਣ ਵਾਸਤੇ। ਇਹ ਆਉਂਦੇ ਹਨ ਪੱਟੀ ਦੇ ਕੋਲ, ਇਹਨਾਂ ਨੇ ਆ ਕੇ ਆਪਣਾ ਭੇਸ ਬਦਲਿਆ, ਵਾਲ ਆਪਣੇ ਪਿੱਛੇ ਨੂੰ ਕੇਸ ਖੁੱਲੇ ਛੱਡ ਕੇ ਤੇ ਉੱਪਰ ਮੜਾਸੇ ਬੰਨ੍ਹ ਕੇ ਇਹਨਾਂ ਨੇ ਵਸਤਰ ਉਦਾਂ ਦੇ ਪਾਲੇ ਕਿ ਜਿਵੇਂ ਕਿਸੇ ਪਿੰਡ ਦੇ ਨੰਬਰਦਾਰ ਲੱਗਦੇ ਹੋਣ। ਬੋਰੀਆਂ ਠੀਕਰੀਆਂ ਦੀਆਂ ਭਰ ਲੀਆਂ, ਦਰਬਾਰ ਸਾਹਿਬ ਪਹੁੰਚੇ। ਜਦੋਂ ਪਰਕਰਮਾ ਦੇ ਵਿੱਚੋਂ ਦੀ ਲੰਘਦੇ ਜਾ ਰਹੇ ਨੇ, ਆਪਣੇ ਘੋੜਿਆਂ ਤੇ ਹੀ ਚੜ੍ਹੇ ਨੇ, ਲਾਚੀ ਬੇਰ ਦੇ ਨਾਲ, ਜਿਹੜੀ ਲਾਚੀ ਬੇਰੀ ਦਰਸ਼ਨੀ ਡਿਉਢੀ ਦੇ ਲਾਗੇ ਆ, ਉਹਦੇ ਨਾਲ ਇਹਨਾਂ ਨੇ ਆਪਣੇ ਘੋੜੇ ਬੱਧੇ, ਦਰਬਾਰ ਸਾਹਿਬ ਦੇ ਅੰਦਰ ਗਏ ਬੋਰੀਆਂ ਲੈ ਕੇ। ਅੰਦਰ ਦਾ ਜੋ ਹਾਲ ਉਸ ਸਮੇਂ ਵੇਖਿਆ, ਰਗਾਂ ਦੇ ਵਿੱਚ ਖੂਨ ਵਹਿ ਤੁਰਿਆ, ਅੱਖਾਂ ਦੇ ਵਿੱਚ ਲਾਲੀ ਆਈ, ਪਰ ਆਪਣੇ ਆਪ ਨੂੰ ਸਬਰ ਦੇ ਵਿੱਚ ਰੱਖਿਆ। ਮੱਸੇ ਰੰਗੜ ਦੇ ਸਾਹਮਣੇ ਬੋਰੀਆਂ ਸੁੱਟ ਦਿੱਤੀਆਂ। ਮੱਸੇ ਰੰਗੜ ਨੇ ਸੋਚਿਆ ਵੀ ਸ਼ਾਇਦ ਨੰਬਰਦਾਰ ਕੋਈ ਆਏ ਆ ਮਾਮਲਾ ਤਾਰਨ ਵਾਸਤੇ, ਝੁਕ ਕੇ ਥੱਲੇ ਬੋਰੀਆਂ ਵੱਲ ਵੇਖਣ ਲੱਗਾ ਤੇ ਉਸ ਸਮੇਂ ਸਾਧ ਸੰਗਤ ਜੀ ਗੁਰੂ ਕੇ ਯੋਧਿਆਂ ਨੇ ਤਲਵਾਰ ਦੇ ਇੱਕ ਹੀ ਵਾਰ ਦੇ ਨਾਲ ਮੱਸੇ ਰੰਗੜ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਨੇਜੇ ਦੇ ਉੱਪਰ ਟੰਗਿਆ ਸਿਰ ਘੋੜਿਆਂ ਦੇ ਉੱਪਰ ਚੜ੍ਹ ਕੇ ਲੁੜੱਕੀ ਮਾਰ ਕੇ ਇਹ ਗੁਰੂ ਕੇ ਯੋਧੇ ਉਹ ਗਏ ਜਿਹੜੇ ਉਸ ਸਮੇਂ ਉੱਥੇ ਸਨ ਮੁਗਲ, ਜਿੰਨੇ ਵੀ ਸਿਪਾਹੀ, ਜਿੰਨੇ ਵੀ ਅਫਸਰ, ਕਿਸੇ ਨੂੰ ਕੁਝ ਪਤਾ ਨਹੀਂ ਲੱਗਾ ਕੁਝ ਸਕਿੰਟਾਂ ਦੇ ਵਿੱਚ ਕੀ ਉੱਥੇ ਵਾਪਰ ਗਿਆ, ਸਾਰੇ ਹੱਕੇ ਬੱਕੇ ਰਹਿ ਗਏ। ਬਾਅਦ ਵਿੱਚ ਪਿੱਛੇ ਇਹਨਾਂ ਦਾ ਮੁਕਾਬਲਾ ਕੀਤਾ, ਪਿੱਛੇ ਗਏ ਨੇ, ਪਿੱਛਾ ਇਹਨਾਂ ਦਾ ਕੀਤਾ, ਪਰ ਰਸਤੇ ਦੇ ਵਿੱਚੋਂ ਵਾਪਸ ਮੁੜ ਆਏ, ਕੋਈ ਵਾਹ ਪੇਸ਼ ਨਾ ਗਈ, ਪਤਾ ਨਹੀਂ ਲੱਗਾ ਕਿ ਗੁਰੂ ਕੇ ਸਿੱਖ ਕਿੱਧਰ ਚਲੇ ਗਏ। ਇਹ ਵਾਕਿਆ ਸੀ 11 ਅਗਸਤ ਸੰਨ 1740 ਈਸਵੀ ਦਾ, ਜਿਹੜਾ ਦਿਹਾੜਾ ਸਾਧ ਸੰਗਤ ਜੀ ਪਰਸੋਂ ਜਦੋਂ ਮੱਸੇ ਰੰਗੜ ਦਾ ਸੋਧਾ ਲਾਇਆ, 11 ਅਗਸਤ ਵਾਲੇ ਦਿਨ ਮੱਸੇ ਦਾ ਸਿਰ ਲੈ ਕੇ ਇਹ ਪਹੁੰਚੇ ਬੀਕਾਨੇਰ, ਜਿੱਥੇ ਇਹਦਾ ਸਿਰ ਉੱਥੇ ਸਾੜ ਦਿੱਤਾ ਗਿਆ। ਬਾਅਦ ਵਿੱਚ ਇਹਦਾ ਪਰਿਵਾਰ ਰੋਇਆ ਪਿੱਟਿਆ, ਇਹਦਾ ਧੜ ਲੈ ਕੇ ਜ਼ਕਰੀਆ ਖਾਨ ਦੇ ਕੋਲ ਗਿਆ। ਜ਼ਕਰੀਆ ਖਾਨ ਨੇ ਚਾਰ ਚਫੇਰੇ ਦੇ ਚੌਧਰੀਆਂ ਨੂੰ ਇਕੱਠਿਆਂ ਕਰਕੇ ਦਬਕਾ ਮਾਰਿਆ ਵੀ ਤੁਸੀਂ ਖਬਰ ਨਹੀਂ ਦਿੱਤੀ, ਮੁਖਬਰੀ ਚੰਗੀ ਤਰ੍ਹਾਂ ਨਹੀਂ ਕੀਤੀ। ਇਹਨਾਂ ਨੇ ਫਿਰ ਭਾਈ ਮਹਿਤਾਬ ਸਿੰਘ ਦੇ ਬਾਰੇ, ਭਾਈ ਮਹਿਤਾਬ ਸਿੰਘ ਹੁਣੀ, ਸੁੱਖਾ ਸਿੰਘ ਹੁਣੀ ਆਪ ਤੇ ਅੱਗੇ ਪਿੱਛੇ ਹੋ ਗਏ, ਪਰ ਭਾਈ ਮਹਿਤਾਬ ਸਿੰਘ ਹੁਣਾਂ ਦਾ ਪੁੱਤਰ ਪਿੰਡ ਦੇ ਵਿੱਚ ਭਾਈ ਰਾਏ ਸਿੰਘ ਰਹਿੰਦਾ ਸੀ, ਪਿੰਡ ਦੇ ਪੈਂਚ ਭਾਈ ਨੱਥੇ ਖੈਰੇ ਦੇ ਕੋਲ।
ਉੱਥੇ ਇਹ ਫਿਰ ਸਿਪਾਹੀ ਆਏ, ਇਹਨਾਂ ਨੇ ਆ ਕੇ ਆਖਿਆ ਨੱਥੇ ਖੈਰੇ ਨੂੰ, ਮਹਿਤਾਬ ਸਿੰਘ ਦਾ ਪੁੱਤਰ ਸਾਨੂੰ ਦੇ ਦੇ। ਪਰ ਉਹਨਾਂ ਨੇ ਪਿਓ ਪੁੱਤਾਂ ਨੇ ਭਾਈ ਮਹਿਤਾਬ ਸਿੰਘ ਦੇ ਪੁੱਤਰ ਭਾਈ ਰਾਏ ਸਿੰਘ ਦੀ ਰੱਖਿਆ ਕੀਤੀ ਤੇ ਸਾਧ ਸੰਗਤ ਇਸੇ ਹੀ ਭਾਈ ਰਾਏ ਸਿੰਘ ਹੁਣਾਂ ਦੇ ਅੱਗੋਂ ਪੁੱਤਰ ਹੋਏ ਭਾਈ ਰਤਨ ਸਿੰਘ ਭੰਗੂ, ਜਿਨ੍ਹਾਂ ਨੇ ਇਤਿਹਾਸਿਕ ਗ੍ਰੰਥ ਪ੍ਰਾਚੀਨ ਪੰਥ ਪ੍ਰਕਾਸ਼ ਜਿਹੜਾ ਸਾਧ ਸੰਗਤ ਜੀ ਉਹ ਲਿਖਿਆ।